ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ job point Punjab ਤੇ। ਤੇ ਅੱਜ ਆਪਣੀ ਪੰਜਾਬ ਜੀਕੇ ਦੀ ਪਹਿਲੀ ਕਲਾਸ ਹੈ ਤੇ ਅੱਜ ਇਹ ਤੋਂ ਪਹਿਲਾਂ ਆਪਾਂ ਮਤਲਬ ਕਿ ਆਪਣਾ ਮੈਥ ਦਾ ਜਿਹੜਾ ਸਿਲੇਬਸ ਸਟਾਰਟ ਕਰ ਚੁੱਕੇ ਹਾਂ, ਜਿਸ 'ਚ ਆਪਾਂ ਸਿੰਪਲੀਫਿਕੇਸ਼ਨ ਦੀਆਂ ਦੋ ਕਲਾਸਾਂ ਕਰ ਚੁੱ ਰੱਖੀਆਂ ਨੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਉਹ ਕਲਾਸਾਂ ਹੀ ਵਧੀਆ ਲੱਗ ਲੱਗੀਆਂ ਹੋਣਗੀਆਂ ਤੇ ਇਹ ਵੀ ਵਧੀਆ ਲੱਗੂਗਾ। ਤੇ ਮੈਂ ਤੁਹਾਨੂੰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਬਸ ਇੰਨੀ ਗੱਲ ਕਹਿਣਾ ਕਿ ਜਿਹਨੂੰ ਜਿਹਨੂੰ ਕਲਾਸਾਂ ਵਧੀਆ ਲੱਗੀਆਂ ਨੇ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ SUBSCRIBE ਜ਼ਰੂਰ ਕਰ ਲਿਓ ਤੇ ਆਪਣੇ ਜਿਹੜੇ ਦੋਸਤ ਮਿੱਤਰ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਆਪਾਂ ਮਤਲਬ ਕਿ ਟਾਰਗੇਟ ਲੈ ਕੇ ਮੰਨ ਰਹੇ ਹਾਂ ਕਿ ਜਿਹੜਾ ਆਪਾਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਜਿਹੜਾ ਸਾਰਾ ਸਿਲੇਬਸ ਹੈ, ਸਾਰਾ ਸਿਲੇਬਸ ਚਾਰ ਮਹੀਨਿਆਂ ਦੇ ਵਿੱਚ ਵਿੱਚ ਫ੍ਰੀ ਕੰਪਲੀਟ ਕਰਾ ਦਾਂਗੇ ਸਾਰਿਆਂ ਨੂੰ। ਕੋਈ ਕਈ ਵਾਰੀ ਕੈਪੇਬਲ ਨਹੀਂ ਹੁੰਦਾ ਕਿ ਕੋਈ ਬੈਚ ਪਰਚੇਜ ਕਰੇ ਜਾਂ ਕਿਤੇ ਇੰਸਟੀਚਿਊਟ 'ਚ ਜਾ ਕੇ ਆਪਣੇ ਜਿਹੜਾ ਹੈਗਾ ਕਿ ਆਪਣੀ ਫੀਸ ਭਰ ਕੇ ਉੱਥੋਂ ਆਪਦਾ ਸਿਲੇਬਸ ਕਰੇ ਅਤੇ ਆਪਦੀ ਨੌਕਰੀ ਲਵੇ। ਇਸ ਲਈ ਆਪਾਂ ਚਾਰ ਮਹੀਨਿਆਂ ਦੇ ਵਿੱਚ ਜੋ ਟਾਰਗੇਟ ਮੰਨ ਕੇ ਚੱਲ ਰਹੇ ਹਾਂ ਕਿ ਚਾਰ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਜਿਹੜਾ ਸਿਲੇਬਸ ਹੈ ਉਹ ਆਪਾਂ ਸਾਰਾ ਬਿਲਕੁਲ ਫ੍ਰੀ ਪ੍ਰੋਵਾਈਡ ਕਰਵਾ ਦਾਂਗੇ, ਜਿਹਦੇ ਨਾਲ ਆਪਾਂ ਨੂੰ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਜਿਹੜਾ ਹੈਗਾ ਆਪਣੇ ਉੱਥੋਂ ਆਪਾਂ ਨੂੰ ਮਤਲਬ ਕਿ ਸਾਰੀਆਂ ਤੁਹਾਨੂੰ ਪੀ ਡੀ ਐਫ ਮਿਲ ਜਾਣਗੀਆਂ, ਜਿਸ 'ਚ ਆਪਾਂ ਥਿਊਰੀ ਜਿਹੜੀ ਟੋਪਿਕ ਦੀ ਥਿਊਰੀ ਅਤੇ ਉਹਨਾਂ ਦੇ ਐਮ ਸੀ ਕਿਊ ਕਰਾਂਗੇ ਮਤਲਬ, ਅਤੇ ਡੇਲੀ ਪੀ ਡੀ ਐਫ ਤੁਹਾਨੂੰ ਮਿਲੀ ਜਾਣਗੇ। ਤੁਸੀਂ ਚਾਹੇ ਉਹਨਾਂ ਨੂੰ ਪ੍ਰਿੰਟ ਕਰਵਾ ਲਿਓ, ਤੁਸੀਂ ਚਾਹੇ ਉਹਨਾਂ ਨੂੰ ਮਤਲਬ ਕਿ ਆਪਦੀ ਮੋਬਾਇਲ ਦੀ ਸਕਰੀਨ 'ਚ ਹੀ ਪੜ੍ਹ ਸਕਦੇ ਹੋ। ਅਤੇ ਹੁਣ ਆਪਣੇ ਮਤਲਬ ਆਪਣੀ ਪੰਜਾਬ ਜੀਕੇ ਜਿਹੜੀ ਹੈ ਸਟਾਰਟ ਕਰ ਰੱਖੀ ਹੈ ਅਤੇ ਆਪਣਾ ਜਿਹੜਾ ਮੈਥ ਆ ਉਹ ਸਟਾਰਟ ਕਰ ਰੱਖਿਆ। ਅਤੇ ਕੱਲ੍ਹ ਤੋਂ ਜਾਂ ਪਰਸੋਂ ਤੋਂ ਬਸ ਆਪਾਂ ਨਾਲ ਦੀ ਨਾਲ ਜਾਂ ਤਾਂ ਆਪਣੀ ਪੋਲੀਟੀ ਸਟਾਰਟ ਕਰ ਲੈਣੀ ਹੈ ਜਾਂ ਫਿਰ ਆਪਾਂ ਦੇਖਾਂਗੇ ਕਿ ਕਰੰਟ ਅਫੇਅਰ ਵੀ ਆਪਣੇ ਬਸ ਕੱਲ੍ਹ ਜਾਂ ਪਰਸੋਂ ਤੋਂ ਚੱਲ ਹੀ ਪੈਣਗੇ। ਆਪਾਂ ਚਾਰ ਸਬਜੈਕਟ ਮੰਨ ਕੇ ਚੱਲਾਂਗੇ, ਆਪਾਂ ਮਹੀਨੇ ਜਾਂ ਡੇਢ ਮਹੀਨੇ ਦੇ ਵਿੱਚ ਚਾਰ ਸਬਜੈਕਟ ਆਪਣੇ ਤਿੰਨ ਸਬਜੈਕਟ ਨਿਬੇੜਦੇ ਚੱਲਾਂਗੇ ਅਤੇ ਜਿਹੜੇ ਕਰੰਟ ਅਫੇਅਰ ਆਪਣੇ ਡੇਲੀ ਚੱਲੀ ਜਾਣਗੇ। ਅਤੇ ਚਲੋ ਹੁਣ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰੀਏ ਅਤੇ ਆਪਣੀ ਕਲਾਸ ਸਟਾਰਟ ਕਰਦੇ ਹਾਂ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ SUBSCRIBE ਜ਼ਰੂਰ ਕਰ ਲਿਓ। ਅਤੇ ਚਲੋ ਆਪਾਂ ਕਲਾਸ ਸਟਾਰਟ ਕਰ ਲਈਏ ਪੰਜਾਬ ਜੀਕੇ ਦੀ। ਅਤੇ ਅੱਜ ਆਪਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਹੈਗਾ ਪੰਜਾਬ ਦਾ ਆਪਾਂ ਮੋਟਾ ਮੋਟਾ ਮਤਲਬ ਕਿ ਇੰਟਰਵਿਊ ਜਿਹੜਾ ਹੈਗਾ ਉਹ ਉੱਪਰ ਉੱਪਰੋਂ ਦੇਖਾਂਗੇ, ਪੰਜਾਬ ਦਾ ਨਾਮ ਸੀ ਜਿਹੜਾ ਨੇਮ ਕਿਵੇਂ ਪਿਆ ਜਾਂ ਨੇਮ ਉਹਨੂੰ ਕਿਹਨੇ ਦਿੱਤਾ, ਨੇਮ ਕਿੱਥੋਂ ਆਇਆ, ਜਾਂ ਪੰਜ ਨਦੀਆਂ ਸੱਤ ਨਦੀਆਂ ਜਿਹੜਾ ਤੁਸੀਂ ਅੱਜ ਤੱਕ ਸੁਣਿਆ ਹੋਊ ਸਾਰਾ ਕੁਛ, ਉਹ ਆਪਾਂ ਸਾਰੀਆਂ ਚੀਜ਼ਾਂ ਕਵਰ ਕਰਾਂਗੇ। ਅਤੇ ਅੱਜ ਦੀ ਕਲਾਸ ਵੈਸੇ ਤਾਂ ਛੋਟੀ ਹੋਊਗੀ ਕਿਉਂਕਿ ਅੱਜ ਬਸ ਮੈਂ ਮਤਲਬ ਕਿ ਇੰਟਰੋ ਇੰਟਰੋ ਆਪਾਂ ਸਟਾਰਟ ਕਰ ਰਹੇ ਹਾਂ। ਕੱਲ੍ਹ ਤੋਂ ਕਲਾਸ ਵੱਡੀ ਹੋ ਜੂ, ਕੱਲ੍ਹ ਤੋਂ ਪੰਜਾਬ ਦੀਆਂ ਜਿਹੜੀਆਂ ਮਤਲਬ ਕਿ ਪੰਜਾਬ ਕਦੋਂ ਕਿ ਕਿਹੜੇ ਏਰੀਏ ਤੋਂ ਕਦੋਂ ਸੈਪਰੇਟ ਹੋਇਆ ਜਾਂ ਉਹਨਾਂ ਦੀ ਪੰਜਾਬ ਦੀ ਵੰਡ ਕਿੰਨੇ ਵਾਰੀ ਹੋਈ, ਪੰਜਾਬ ਦਾ ਅੱਗੇ ਜਿਹੜੀ ਹੈਗੀ ਆਪਾਂ ਜੀਓਗ੍ਰਾਫੀ ਹੋ ਗਈ ਪੰਜਾਬ ਦੀ ਜਿਵੇਂ, ਅਤੇ ਪੰਜਾਬ ਦੀ ਇਕੋਨਮੀ ਹੋ ਗਈ, ਅਤੇ ਆਪਾਂ ਮਤਲਬ ਕਿ ਉਹ ਸਾਰਾ ਕੁਛ ਆਪਾਂ ਕੰਪਲੀਟ ਕਰ ਲਾਂਗੇ। ਅਤੇ ਆਪਾਂ ਇੱਕ ਵੀ ਪੁਆਇੰਟ ਨਹੀਂ ਛੱਡਦੇ ਕਿਉਂਕਿ ਮੇਰੇ ਆਪਦੇ ਐਗਜ਼ਾਮ ਕਲੀਅਰ ਨੇ, ਤਾਂ ਇਸ ਕਰਕੇ ਆਪਾਂ ਮੈਂ ਮੰਨ ਕੇ ਚੱਲੂ ਜਿਹੜਾ ਕੁਛ ਮੈਂ ਆਪ ਪੜ੍ਹਿਆ ਮੈਂ ਤੁਹਾਨੂੰ ਵੀ ਉਹੀ ਚੀਜ਼ਾਂ ਪੜ੍ਹਵਾਊਂਗਾ। ਤਾਂ ਇਸ ਲਈ ਬਸ ਤੁਸੀਂ ਆਪਦਾ ਸਾਥ ਰੱਖਿਓ ਅਤੇ ਆਪਦੀ ਮਿਹਨਤ ਕਰੀ ਚੱਲੋ। ਅਤੇ ਜਿਹੜਾ ਹੈਗਾ ਆਪਾਂ ਸਿਲੇਬਸ ਏ ਟੂ ਜ਼ੈਡ ਪੂਰਾ ਬੇਸਿਕ ਟੂ ਪੂਰਾ ਐਡਵਾਂਸ ਤੱਕ ਕੰਪਲੀਟ ਕਰਵਾ ਦਾਂਗੇ। ਅਤੇ ਆਪਾਂ ਇਹ ਤੋਂ ਬਾਅਦ ਮਤਲਬ ਕਿ ਦੋ ਚਾਰ ਟੋਪਿਕ ਜਦੋਂ ਕੰਪਲੀਟ ਹੋ ਜਾਇਆ ਕਰਨਗੇ, ਉਹਨਾਂ ਦੀ ਮੈਰਾਥੋਨ ਲਾ ਲਿਆ ਕਰਾਂਗੇ, ਉਹਨਾਂ ਦੇ ਐਮ ਸੀ ਕਿਊ ਲਾ ਲਿਆ ਕਰਾਂਗੇ। ਅਤੇ ਜਿਹੜਾ ਹੈਗਾ ਮਤਲਬ ਕਿ ਤੁਹਾਨੂੰ ਮਤਲਬ ਤੁਹਾਡੀ ਰਿਵੀਜ਼ਨ ਜਿਹੜੀ ਆ ਹੁੰਦੀ ਰਹੇ, ਤੁਸੀਂ ਅਗਲਾ ਵੀ ਕਰੀ ਜਾਓ ਅਤੇ ਪਿਛਲਾ ਵੀ ਨਾ ਭੁੱਲੋ। ਆਪਾਂ ਇਸ ਮਤਲਬ ਕਿ ਇਸ ਪਲਾਨ ਨਾਲ ਚੱਲ ਰਹੇ ਹਾਂਗੇ, ਜਿਹੜਾ ਮੈਂ ਆਪਦਾ ਚਾਰ ਮਹੀਨਿਆਂ ਦਾ ਪਲਾਨ ਬਣਾਇਆ ਹੋਇਆ ਕਿ ਚਾਰ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਸਿਲੇਬਸ ਕੰਪਲੀਟ ਕਰਵਾ ਦਾਂਗੇ। ਅਤੇ ਚਲੋ ਹੁਣ ਆਪਾਂ ਆਪਦੀ ਕਲਾਸ ਸਟਾਰਟ ਕਰ ਲੈਂਦੇ ਹਾਂ।
ਅਤੇ ਸਾਰਿਆਂ ਤੋਂ ਪਹਿਲਾਂ name of Punjab, ਜਿਹੜਾ ਮਤਲਬ ਕਿ ਪੰਜਾਬ ਨੂੰ ਨੇਮ ਕਿੱਥੋਂ ਮਿਲਿਆ? ਇਹ ਹੈਗਾ name of Punjab in ancient time, ਮਤਲਬ ਕਿ ਪ੍ਰਾਚੀਨ ਜਿਹੜਾ ਪ੍ਰਾਚੀਨ ਸਮਾਂ ਸੀ ਉਹਦੇ ਵਿੱਚ ਪੰਜਾਬ ਦੇ ਕੀ ਕੀ ਨਾਮ ਸੀਗੇ। ਜਿਹੜਾ ਪੰਜਾਬ ਸ਼ਬਦ ਆ ਨਾ, ਇਹ ਆਹ ਦੇਖੋ ਤੁਸੀਂ ਲਿਖਿਆ Punjab word taken from the Persian language, ਮਤਲਬ ਕਿ ਜਿਹੜਾ ਪੰਜਾਬ ਸ਼ਬਦ ਹੈ ਉਹ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈਗਾ। ਅਤੇ ਇਹਦਾ ਪੰਜਾਬ ਦਾ ਮਤਲਬ ਕੀ ਹੈ? ਪੰਜ ਨਦੀਆਂ ਦੀ ਧਰਤੀ। ਅਤੇ ਇੱਕ ਗੱਲ ਹੋਰ, ਆਪਾਂ ਜਿਹੜਾ ਹੈਗਾ ਆਪਣਾ ਕੋਰਸ ਬਾਈ ਲੈਂਗੁਏਜ ਰੱਖਾਂਗੇ, ਮਤਲਬ ਕਿ ਇੰਗਲਿਸ਼ ਅਤੇ ਪੰਜਾਬੀ ਦੋਵਾਂ 'ਚ ਰੱਖਾਂਗੇ, ਤਾਂ ਕੋ ਤਾਂ ਇਹ ਮਤਲਬ ਕਿ ਕੁਝ ਬੱਚੇ ਨੇ ਜਿਨ੍ਹਾਂ ਨੂੰ ਇੰਗਲਿਸ਼ ਆਪਣੀ ਘੱਟ ਸਮਝ ਆਉਂਦੀ ਆ, ਉਹ ਆਪਣਾ ਨਾਲ ਨਾਲ ਪੰਜਾਬੀ 'ਚ ਵੀ ਮਤਲਬ ਕਿ ਪ੍ਰਿਪੇਅਰ ਕਰੀ ਜਾਣ। ਅਤੇ ਮੈਂ ਤੁਹਾਨੂੰ ਇੱਕ ਹੋਰ ਸੁਜੈਸ਼ਨ ਦਿੰਦਾ ਕਿ ਤੁਸੀਂ ਆਪਦਾ ਨਾਲ ਦੇ ਨਾਲ ਨੋਟਸ ਤਿਆਰ ਕਰ ਲਓ, ਜਾਂ ਤੁਸੀਂ ਇੱਕ ਵਾਰ ਕਲਾਸ ਨੂੰ ਪਹਿਲਾਂ ਸਮਝ ਲਓ, ਬਾਅਦ 'ਚ ਤੁਸੀਂ ਇੱਕ ਵਾਰ ਤੁਸੀਂ ਇੱਦਾਂ ਹੀ ਸਮਝ ਲਓ, ਬਾਅਦ 'ਚ ਆਪਦਾ ਮਤਲਬ ਕਿ ਨੋਟਸ ਪ੍ਰਿਪੇਅਰ ਕਰ ਲਓ ਕਲਾਸ ਨੂੰ ਦੇਖ ਦੇਖ ਕੇ। ਜਿਹਨੇ ਇੰਗਲਿਸ਼ ਕਰਨੀ ਉਹ ਆਪਦੇ ਇੰਗਲਿਸ਼ ਕਰ ਲਓ, ਜਿਹਨੇ ਪੰਜਾਬੀ 'ਚ ਕਰਨਾ ਉਹ ਪੰਜਾਬੀ 'ਚ ਕਰ ਲਓ, ਜਾਂ ਫਿਰ ਜਿਹਨੂੰ ਪੀ ਡੀ ਐਫ ਚਾਹੀਦੀ ਉਹ ਆਪਣਾ ਟੈਲੀਗ੍ਰਾਮ ਜਿਹੜਾ ਹੈਗਾ ਚੈਨਲ ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਚੈਨਲ ਦਾ ਲਿੰਕ ਆਪਾਂ ਤੁਹਾਨੂੰ ਮਤਲਬ ਇਹ 'ਚ ਪਾ ਦਾਂਗੇ, ਡਿਸਕ੍ਰਿਪਸ਼ਨ 'ਚ ਲਿਖ ਦਾਂਗੇ, ਜਾਂ ਚੈਨਲ ਦੀ ਡਿਸਕ੍ਰਿਪਸ਼ਨ 'ਚ ਅਪਲੋਡ ਪਿਆ ਹੈਗਾ, ਤੁਸੀਂ ਉੱਥੋਂ ਮਤਲਬ ਕਿ ਆਪਦਾ ਟੈਲੀਗ੍ਰਾਮ ਆਪਣੇ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ। ਅਤੇ ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ। ਅਤੇ during the Vedic age the ancient name of the Punjab Sapt Sindhu, ਜਿਹੜਾ ਵੀ ਵੈਦਿਕ ਯੁੱਗ 'ਚ ਭਾਰਤ ਦਾ ਕੀ ਹੈ, ਪੰਜਾਬ ਦਾ ਕੀ ਨਾਂ ਸੀ? ਸਪਤ ਸਿੰਧੂ ਕਿਹਾ ਜਾਂਦਾ ਸੀ। ਸਪਤ ਸਿੰਧੂ ਮਤਲਬ ਸੱਤ ਦਰਿਆਵਾਂ ਦੀ ਧਰਤੀ। The name Sapt Sindhu during the time when Aryans come into the India, ਮਤਲਬ ਕਿ ਇਹ ਸਪਤ ਸਿੰਧੂ ਨਾਮ ਕਦੋਂ ਰੱਖਿਆ ਗਿਆ? ਜਦੋਂ ਕਿ ਆਰੀਅਨ ਆਏ ਸੀ। ਆਰੀਅਨ ਜਿਨ੍ਹਾਂ ਨੇ ਹੁਣ ਪੰਜਾ ਮਤਲਬ ਕਿ ਭਾਰਤ ਦੀ ਹਿਸਟਰੀ ਪੜ੍ਹੀ ਉਹਨਾਂ ਨੂੰ ਪਤਾ ਹੋਊ ਵੀ ਆਰੀਅਨ ਮਤਲਬ ਵਰਡ ਕਿਹਦੇ ਲਈ ਵਰਤਿਆ ਜਾਂਦਾ ਸੀ। ਆਰੀਅਨ ਆਪਣਾ ਮਤਲਬ ਕਿ ਮੈਡੀਟੇਰੀਅਨ ਸੀ ਕੋਲੋਂ ਆਏ ਸੀਗੇ। ਉੱਥੋਂ ਜਿਹੜੇ ਲੋਕ ਆਏ ਸੀ, ਉਹ ਜਦੋਂ ਆਏ ਸੀ ਇੰਡੀਆ 'ਚ, ਉਹ ਸਪਤ ਸਿੰਧੂ ਮਤਲਬ ਏਰੀਆ ਉਹਨਾਂ ਨੇ ਜਿਹੜਾ ਆਪਣੇ ਆ ਕੇ ਉਰੇ ਰਹੇ, ਜਦੋਂ ਸੱਤ ਨਦੀਆਂ ਦੇ ਕੋਲੇ ਰਹੇ, ਉਦੋਂ ਉਹਨਾਂ ਨੇ ਸਪਤ ਸਿੰਧੂ ਨਾਂ ਰੱਖਿਆ। ਅਤੇ ਇਹ ਵੀ ਇਹ ਆਪਾਂ ਨੂੰ ਮਤਲਬ ਕਿ ਇਹਦੇ ਆਪਾਂ ਨੂੰ ਸੋਰਸ ਕਿੱਥੋਂ ਮਿਲਦੇ ਨੇ? ਇਹ ਰਿਗਵੇਦ, ਜਿਹੜਾ ਆਪਣਾ ਆਪਾਂ ਸੁਣਿਆ ਨਾ ਚਾਰ ਵੇਦ ਨੇ, ਰਿਗਵੇਦ, ਯਜੁਰਵੇਦ, ਅਥਰਵੇਦ, ਅਤੇ ਮਤਲਬ ਕਿ ਉਹ ਵੇਦਾਂ ਦਾ ਇੱਕ ਸਾਰਿਆਂ ਤੋਂ ਜਿਹੜਾ ਪੁਰਾਣਾ ਅਤੇ ਜਿਹੜਾ ਮਤਲਬ ਕਿ ਸਾਰਿਆਂ ਨੂੰ ਜ਼ਰੂਰੀ ਵੈਦ ਮੰਨਿਆ ਜਾਂਦਾ ਉਹ ਹੈਗਾ ਰਿਗਵੇਦਾ। ਇਹਦੇ ਵਿੱਚ ਇਹ ਲਿਖਿਆ ਹੋਇਆ। The area of the Sapt Sindhu was also known as Indus Valley Civilization ਜਾਂ ਬ੍ਰਹਮਪੁੱਤਰਾ। ਜਿਹੜਾ ਸਪਤ ਸਿੰਧੂ ਦਾ ਏਰੀਆ ਸੀ ਉਹਨੂੰ ਸਿੰਧੂ ਘਾਟੀ ਸੱਭਿਅਤਾ ਜਾਂ ਬ੍ਰਹਮਪੁੱਤਰਾ ਏਰੀਆ ਵੀ ਕਿਹਾ ਜਾਂਦਾ ਸੀਗਾ। ਤੁਸੀਂ ਸਿੰਧੂ ਆਪਾਂ ਮਤਲਬ ਕਿ ਸਿੰਧੂ ਘਾਟੀ ਸੱਭਿਅਤਾ ਵੀ ਅੱਗੇ ਪੜਾਂਗੇ। ਕੇਰਾਂ ਆਪਾਂ ਆਪਦੀ ਪੰਜਾਬ ਦਾ ਜਿਹੜਾ ਆਪਣਾ ਜ਼ਰੂਰੀ ਜ਼ਰੂਰੀ ਨੇ ਉਹ ਆਪਾਂ ਆਪਦਾ ਕੰਪਲੀਟ ਕਰ ਲਈਏ। ਅਤੇ ਮਹਾਭਾਰਤ ਵੇਲੇ ਪੰਜਾਬ ਦਾ ਕੀ ਨਾਂ ਸੀਗਾ? ਮਹਾਭਾਰਤ ਵੇਲੇ ਜਾਂ ਮਹਾਭਾਰਤ ਕਹਿੰਦੇ ਹੁੰਦੇ ਆ, ਇੱਕ ਮਿੰਟ, ਮਹਾਭਾਰਤ ਜਿਹੜਾ ਜਦੋਂ ਮਤਲਬ ਕਿ ਮਹਾਭਾਰਤ ਸੀ, ਮਹਾਭਾਰਤ ਵੇਲੇ ਪੰਜਾਬ ਨੂੰ ਕੀ ਕਹਿੰਦੇ ਸੀ? ਉਦੋਂ ਕਹਿੰਦੇ ਸੀ ਪੰਚਨੰਦ। ਮਤਲਬ ਇਹਦਾ ਵੀ ਇੱਥੇ ਇਹੀ ਹੈ ਕਿ ਪੰਜ ਨਦਿਆਵਾਂ ਦੀ, ਪੰਜ ਦਰਿਆਵਾਂ ਦੀ ਧਰਤੀ। ਅਤੇ ਪੰਚ ਨੰਦ ਮਤਲਬ ਨਾ ਏਰੀਆ ਹੈਗਾ ਪਾਕਿਸਤਾਨ ਦੇ ਵਿੱਚ, ਇੱਕ ਏਰੀਆ ਮਿਥਾਨਕੋਟ ਕਹਿੰਦੇ ਨੇ ਉਹਨੂੰ ਪਾਕਿਸਤਾਨ 'ਚ ਏਰੀਏ ਨੂੰ, ਮਤਲਬ ਕਿ ਕੋਈ ਸ਼ਹਿਰ ਹੈਗਾ ਉੱਥੇ, ਉਹਦਾ ਨਾਂ ਹੈਗਾ ਮਿਥਾਨਕੋਟ। ਉੱਥੇ ਜਿਹੜੀਆਂ ਮਤਲਬ ਕਿ ਸਾਰੀਆਂ ਆਪਣੀਆਂ ਪੰਜ ਨਦੀਆਂ ਨੇ, ਇਹ ਉੱਥੇ ਜਾ ਕੇ ਮਤਲਬ ਕਿ ਇੱਕ ਸੰਗਮ ਹੋ ਜਾਂਦੀਆਂ ਨੇ, ਮਤਲਬ ਕਿ ਇੱਕ ਇੱਕ ਨਦੀ ਨੂੰ ਉਹ ਜੁੜ ਜਾਂਦੀਆਂ ਨੇ ਸਾਰੀਆਂ, ਇੱਕ ਥਾਂ 'ਤੇ ਆਪਦਾ ਪਾਣੀ ਜਿਹੜਾ ਹੈਗਾ ਇਕੱਠਾ ਕਰ ਲੈਂਦੀਆਂ ਨੇ। ਉਹ ਏਰੀਏ ਨੂੰ ਪੰਚਨੰਦ ਕਿਹਾ ਜਾਂਦਾ। ਉਹ ਏਰੀਆ ਕਿੱਥੇ ਹੈਗਾ? ਉਹ ਹੈਗਾ ਮਿਥਾਨਕੋਟ ਪਾਕਿਸਤਾਨ 'ਚ। ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ।
ਤੇ during the Harshavardhana during the Harshavardhana of the Vardhana dynasty. ਹੁਣ ਜਿਹਨੇ ਹਿਸਟਰੀ ਪੜ੍ਹੀ ਆ, ਮਤਲਬ ਕਿ ਐਂਸ਼ੀਅੰਟ ਹਿਸਟਰੀ ਪੜ੍ਹੀ, ਉਹ 'ਚ ਉਹਨੇ ਹਰ ਹਰਸ਼ਵਰਧਨਾ ਜਾਂ ਵਰਧਨ ਡਾਇਨੈਸਟੀ ਪੜ੍ਹਿਆ ਹੋਊਗਾ। ਜਦੋਂ ਮਤਲਬ ਕਿ ਵਰਧਨ ਡਾਇਨੈਸਟੀ ਚੱਲੀ ਜਾਂਦੀ ਸੀ, ਉਦੋਂ ਹਰਸ਼ਵਰਧਨਾ ਦਾ ਪੀਰੀਅਡ ਸੀ, ਉਦੋਂ ਇੱਕ ਨਾ ਚਾਈਨੀਜ਼ ਟਰੈਵਲਰ ਆਇਆ ਸੀ ਹੀਨ ਸਾਂਗ, H E I N S A U N G। ਇਹ ਜਿਹੜਾ ਪੁਆਇੰਟ ਹੈ, ਇਹ ਤੁਸੀਂ ਨੋਟ ਕਰਕੇ ਰੱਖਿਓ। ਹੀਨ ਸਾਂਗ ਮਤਲਬ ਕਿ ਕਿਹਦੇ ਟਾਈਮ ਵੇਲੇ ਆਇਆ ਸੀਗਾ, ਇਹ ਕੁਐਸਚਨ ਡਾਇਰੈਕਟ ਹੀ ਆਉਂਦਾ ਹੁੰਦਾ। ਹਰਸ਼ਵਰਧਨਾ ਵੇਲੇ ਆਇਆ ਸੀ ਵਰਧਨ ਡਾਇਨੈਸਟੀ, ਤੇ ਕਿੱਥੋਂ ਸੀ ਇਹ? ਚਾਈਨਾ ਤੋਂ ਸੀਗਾ, Chinese traveller come into India and he refers to Punjab Sakai। ਇਹਨੇ ਪੰਜਾਬ ਨੂੰ ਸਕਈ ਨਾਂ ਨਾਮ ਨਾਮ ਨਾਲ ਰੈਫਰ ਕੀਤਾ। ਇਹ ਟੀ ਹੈ ਜਿਹੜੀ ਮੂਹਰੇ ਸਾਇਲੈਂਟ ਹੈ, T S E K A I, Sakai ਮਤਲਬ land between the Indus and the Beas river। ਇਹਦਾ ਸਕਈ ਦਾ ਮਤਲਬ ਕੀ ਸੀ? ਮਤਲਬ ਕਿ ਜਿਹੜੀ ਜ਼ਮੀਨ ਹੈ ਇੰਡਸ ਨਦੀ, ਮਤਲਬ ਕਿ ਜਿਹਨੂੰ ਇੰਡਸ ਨਦੀ, ਮਤਲਬ ਕਿ ਜਿਹਨੂੰ ਕਈਆਂ ਨੂੰ ਆਪਾਂ ਇੱਥੇ ਲਿਖਦੇ, ਜਿਹਨੂੰ ਸਿੰਧੂ ਨਦੀ ਵੀ ਕਿਹਾ ਜਾਂਦਾ ਸੀਗਾ, ਇੰਡਸ ਨਦੀ ਤੇ ਜਿਹੜੀ ਬਿਆਸ ਰਿਵਰ ਹੈ, ਇਹਦੇ ਵਿਚਾਲੇ ਵਿਚਾਲੇ ਜਿਹੜੀ ਧਰਤੀ ਸੀ, ਉਹਨੂੰ ਇਹਨੇ ਸਕਈ ਰੈਫਰ ਕਰਿਆ ਸੀ। ਇਹ ਇਹਨੇ ਇਹ ਮਤਲਬ ਆਪਾਂ ਨੂੰ ਸਰੋਤ ਕਿੱਥੋਂ ਮਿਲਦਾ? ਇਹਨੇ ਇੱਕ ਬੁੱਕ ਲਿਖੀ ਸੀ ਆਪਦੀ, ਸੀ ਯੂ ਸੀ ਯੂ ਕੀ ਸੀ ਯੂ ਕੀ ਇਹਦੀ ਮਤਲਬ ਕਿ ਹੀਨ ਸੰਗ ਦੀ ਬੁੱਕ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈਗਾ, ਸਕਈ ਪੰਜਾਬ ਨੂੰ ਰੈਫਰ ਕਰਿਆ ਹੋਇਆ, land between the Indus and the Beas। ਤੇ ਇਹ ਤੋਂ ਬਾਅਦ ਹੈ ਗ੍ਰੀਕ। ਗ੍ਰੀਕ ਨੇ ਪੰਜਾਬੀਆਂ ਗ੍ਰੀਕ ਨੇ ਜਿਹੜਾ ਹੈਗਾ ਪੰਜਾਬ ਨੂੰ ਕੀ ਨਾਮ ਦਿੱਤਾ? ਗ੍ਰੀਕ ਨੇ ਕਿਹਾ ਪੈਂਟਾਪੋਟਾਮੀਆ। ਇਹ ਤਾਂ ਆਪਾਂ ਨੂੰ ਮਤਲਬ ਤਕਰੀਬਨ ਪਤਾ ਹੀ ਹੋਣਾ ਸਾਰਿਆਂ ਨੂੰ, ਇਹ ਤਾਂ ਬਹੁਤ ਆਪਾਂ ਛੋਟੇ ਹੁੰਦੇ ਤੋਂ ਪੜ੍ਹਦੇ ਆਏ ਹਾਂ। ਗ੍ਰੀਕ ਜਿਹੜੇ ਗ੍ਰੀਕ ਲੋਕ ਆਏ ਸੀ, ਉਹਨਾਂ ਨੇ ਪੰਜਾਬ ਨੂੰ ਨਾਮ ਦਿੱਤਾ ਪੈਂਟਾ ਪੈਂਟਾਪੋਟਾਮੀਆ। ਇਹ ਤੋਂ ਬਾਅਦ ਟੱਕ ਟਰਾਈਬ ਆਇਆ, ਮਤਲਬ ਕਿ ਟੱਕ ਕਬੀਲੇ ਦੇ ਲੋਕ ਆਏ। ਇਹ ਤੋਂ ਬਾਅਦ ਉਹਨਾਂ ਨੇ ਪੰਜਾਬ ਨੂੰ ਨਾਂ ਦਿੱਤਾ ਟੱਕ ਦੇਸ਼ ਜਾਂ ਟਾਕੀ, ਟੱਕ ਦੇਸ਼ ਔਰ ਟਾਕੀ, ਠੀਕ ਹੈ। ਤੇ ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ। ਇਹ ਤੋਂ ਬਾਅਦ ਆਪਾਂ ਪੜਾਂਗੇ ਪੰਜਾਬ ਦੀਆਂ ਬਾਊਂਡਰੀਜ਼, ਮਤਲਬ ਕਿ ਪੰਜਾਬ ਐਂਸ਼ੀਅੰਟ ਟਾਈਮ 'ਚ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਸੀਮਾਵਾਂ ਕਿੱਥੇ ਤੱਕ ਸੀਗੀਆਂ, ਜਾਂ ਮਤਲਬ ਕਿ ਉਹ ਆਪਦਾ ਬਾਰਡਰ ਪੰਜਾਬ ਕਿਹਦੇ ਨਾਲ ਸਾਂਝਾ ਆਪਦੇ ਸਾਂਝੇ ਕਰਦਾ ਸੀਗਾ। ਤੇ ਚਲੋ ਇਹ ਆਪਾਂ ਦੇਖਦੇ ਹਾਂ। During the time of the Aryans, the Brahm the Brahmaputra area was the boundary of the Punjab। ਜਿਹੜਾ ਆਪਾਂ ਬ੍ਰਹਮਪੁੱਤਰਾ ਏਰੀਆ ਪੜ੍ਹ ਕੇ ਹਟੇ ਨਾ, ਮਤਲਬ ਕਿ ਜਿੱਥੇ ਸਾਰਿਆਂ ਤੋਂ ਪਹਿਲਾਂ ਆਰੀਅਨ ਆਏ ਸੀ, ਜਿੱਥੇ ਸੱਤ ਨਦੀਆਂ ਨੇ, ਮਤਲਬ ਉੱਤਰ ਜਹਿਲਮ, ਚਨਾਬ, ਰਾਵੀ, ਜਿੱਥੋਂ ਮਤਲਬ ਸੱਤੇ ਨਦੀਆਂ ਦਾ ਸੰਗਮ ਹੁੰਦਾ, ਉਹ ਮਤਲਬ ਕਿ ਪੰਜਾਬ ਦੀ ਬਾਊਂਡਰੀ ਸੀ ਉੱਪਰਲੀ ਸਾਈਡ ਤੋਂ। When Aryans come into the India, they settled near the area of the seven rivers। ਆਹ ਦੇਖੋ, ਜਿਹੜਾ ਆਪਾਂ ਸਪਤ ਸਿੰਧੂ ਕਹਿ ਰਹੇ ਹਾਂ ਨਾ, ਜਾਂ ਜਿਹਨੂੰ ਬ੍ਰਹਮਪੁੱਤਰਾ ਏਰੀਆ ਵੀ ਕਹਿੰਦੇ ਨੇ, ਉੱਥੇ ਮਤਲਬ ਸੱਤ ਇਹ ਸੱਤ ਨਦੀਆਂ ਲੰਘਦੀਆਂ ਸੀ। ਅਜੋਕੇ ਪੰਜਾਬ 'ਚ ਤਾਂ ਹੁਣ ਪੁੱਛਦੇ ਹੈਗੇ, ਜਿਹੜਾ ਮਾਡਰਨ ਆਪਣਾ ਪੰਜਾਬ ਹੈ, ਉਹ 'ਚ ਹੈਗੀਆਂ ਨੇ ਤਿੰਨ ਨਦੀਆਂ, ਰਾਵੀ ਸਭ ਤੋਂ ਉੱਤੇ ਹੈ, ਫਿਰ ਆ ਗਈ ਬਿਆਸ, ਫਿਰ ਇਹ ਤੋਂ ਨੀਚੇ ਹੈਗੀ ਸਤਲੁਜ, ਠੀਕ ਹੈ। ਤੇ ਜਿਹੜਾ ਮਤਲਬ ਕਿ ਇਹ ਤੋਂ ਪਹਿਲਾਂ ਵਾਲਾ ਸੀ, ਉਹ 'ਚ ਸੀ ਪੰਜ, ਜਿਹ 'ਚੋਂ ਦੋ ਪਾਕਿਸਤਾਨ 'ਚ ਵਗ ਗਈਆਂ। ਤੇ ਇਹ ਤੋਂ ਜਿਹੜਾ ਮਤਲਬ ਕਿ ਪਹਿਲਾਂ ਸੀ, ਜਦੋਂ ਮਤਲਬ ਕਿ ਬਾਊਂਡਰੀ ਬੂੰਡਰੀਆਂ ਹੈ ਨਹੀਂ ਸੀ, ਉਦੋਂ ਸੱਤ ਨਦੀਆਂ ਦਾ ਸੰਗਮ ਸੀ ਇਹ, ਤਾਂ ਕਰਕੇ ਇਹਨੂੰ ਸੱਤ ਮਤਲਬ ਕਿ ਸਪਤ ਸਿੰਧੂ ਕਿਹਾ ਜਾਂਦਾ ਸੀਗਾ। ਤੇ then later Aryan settle near the area of the Ganga river। ਇਹ ਤੋਂ ਬਾਅਦ ਉਹ ਮਤਲਬ ਕਿ ਜਿਹੜਾ ਯੂਪੀ ਬਿਹਾਰ ਦਾ ਏਰੀਆ, ਜਿੱਥੋਂ ਦੀ ਗੰਗਾ ਰਿਵਰ ਲੰਘਦੀ ਹੈ, ਆਰੀਅਨਸ ਉੱਥੇ ਚਲੇ ਗਏ ਸੀ, near the Indo Gangetic plains in the Bihar, ਠੀਕ ਹੈ। ਤੇ that area is known as Aryavarta। ਤੇ ਜਦੋਂ ਉਹ ਮਤਲਬ ਕਿ ਜਦੋਂ ਉਹ ਗੰਗਾ ਨਦੀ ਦੇ ਕਿਨਾਰੇ ਤੇ ਵਗ ਗਏ, ਉੱਥੇ ਰਹਿਣ ਲੱਗੇ, ਉਹ ਏਰੀਏ ਨੂੰ ਕਿਹਾ ਗਿਆ ਆਰਿਆਵਰਤਾ ਏਰੀਆ।
ਨੀਚੇ ਜਿਹਨੇ ਆਪਣਾ ਪੰਜਾਬੀ 'ਚ ਪੜ੍ਹਨਾ ਹੋਇਆ ਪੰਜਾਬੀ 'ਚ ਵੀ ਪੜ੍ਹੀ ਚਲੋ, ਵੈਸੇ ਮੈਂ ਤੁਹਾਨੂੰ ਪੰਜਾਬੀ 'ਚ ਨਾਲ ਦੀ ਨਾਲ ਸਮਝਾ ਹੀ ਰਿਹਾ। ਤੇ ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ। During the time of the Maurya Empire, ਹੁਣ ਮੌਰਿਆ ਐਮਪਾਇਰ ਇਹ ਵੀ ਸਾਰੀ ਮਤਲਬ ਕਿ ਐਂਸ਼ੀਅੰਟ ਹਿਸਟਰੀ ਆ। ਮੌਰਿਆ ਐਮਪਾਇਰ ਹੋ ਗਿਆ, ਹਰਸ਼ਵਰਧਨਾ ਹੋ ਗਿਆ, ਇਹ ਵੀ ਆਪਾਂ ਕਵਰ ਕਰਾਂਗੇ। ਤੇ ਇਹ ਵੀ ਤੁਸੀਂ ਫਿਕਰ ਨਾ ਕਰੋ, ਤੁਸੀਂ ਬਸ ਬੇਚਿੰਤ ਹੋ ਕੇ ਆਪਣੀ ਜਿੰਨੀ ਕੁ ਮਤਲਬ ਕਿ ਡੇਲੀ ਕਲਾਸਾਂ ਲੱਗਦੀਆਂ ਨੇ ਉਸੇ ਨੂੰ ਰਿਵੀਜ਼ਨ ਕਰੀ ਚਲੋ ਆਪਣੀ ਤੇ ਨੋਟਸ ਬਣਾਈ ਚਲੋ, ਤੇ ਆਪਾਂ ਇੱਕ ਦਿਨ ਸਾਰਾ ਮਤਲਬ ਕਿ ਸਿਲੇਬਸ ਹੀ ਕੰਪਲੀਟ ਕਰਾ ਦਾਂਗੇ। During the Maurya Empire, the border of the Punjab from Taxila to Hindu Kush Hills. Taxila ਮਤਲਬ ਕਿ ਇਹ ਇੱਕ ਆਪਣਾ ਸ਼ਹਿਰ ਦਾ ਨਾਂ ਸੀ ਤੇ ਹਿੰਦੂ ਕੁਸ਼ ਹਿਲਸ ਜਿਹੜੇ ਹੈਗੇ ਨੇ, ਹਿੰਦੂ ਕੁਸ਼ ਮਤਲਬ ਹਿੰਦੂ ਕੁਸ਼ ਦੀਆਂ ਪਹਾੜੀਆਂ, ਜਿਹੜੀ ਮਤਲਬ ਕਿ ਤਕਸ਼ੀਲਾ ਸਿਟੀ ਹੈ, ਇਹ ਤੁਸੀਂ ਤਕਸ਼ੀਲਾ ਯੂਨੀਵਰਸਿਟੀ ਵੀ ਸੁਣਿਆ, ਮਤਲਬ ਕਿ ਤਕਸ਼ੀਲਾ ਸਿਟੀ ਹੈ ਜਿਹੜੀ ਇਹ ਤਾਂ ਪਾਕਿਸਤਾਨ 'ਚ ਹੈਗੀ। Taxila city in the Pakistan and Hindu Kush Hills in the Afghanistan. ਮਤਲਬ ਕਿ ਇੱਥੇ ਤੱਕ ਪੰਜਾਬ ਦਾ ਜਿਹੜਾ ਹੈਗਾ ਬਾਰਡਰ ਹੈ, ਬਾਰਡਰ ਮਤਲਬ ਕਿ ਆਪਸ 'ਚ ਟੱਚ ਕਰਦੇ ਸੀ। ਉੱਧਰੋਂ ਉੱਪਰਲੇ ਸਾਈਡ ਤੋਂ ਹੈਗਾ ਸੀ ਹਿੰਦੂ ਕੁਸ਼ ਹਿਲਸ ਸੀ, ਜਿਹੜੀਆਂ ਹਿੰਦੂ ਕੁਸ਼ ਦੀਆਂ ਪਹਾੜੀਆਂ ਸੀ ਅਫਗਾਨਿਸਤਾਨ, ਤੇ ਨੀਚੋਂ ਹੈਗਾ ਸੀ ਤਕਸ਼ੀਲਾ ਸਿਟੀ ਸੀ ਪਾਕਿਸਤਾਨ ਦੀ। The medieval name of the Punjab, ਜਿਹੜਾ ਪੰਜਾਬ ਦਾ ਨਾਂ ਹੈਗਾ ਮਤਲਬ ਕਿ ਮੈਡੀਵਲ ਮੱਧਕਾਲ ਸਮੇਂ ਵਿੱਚ ਪੰਜਾਬ ਦਾ, ਪੰਜਾਬ ਦੇ ਹੋਰ ਕੀ ਕੀ ਨਾਮ ਸੀਗੇ, ਜਦੋਂ ਮਤਲਬ ਕਿ ਆਪਣੀ ਮਾਡਰਨ ਹਿਸਟਰੀ ਤੋਂ ਮਤਲਬ ਕਿ ਪਹਿਲਾਂ ਟਾਈਮ ਆ ਗਿਆ, ਜਦੋਂ ਦਿੱਲੀ ਸਲਤਨਤ ਸੀ, ਮੁਗਲ ਸੀਗੇ ਜਾਂ ਮਹਾਰਾਜਾ ਰਣਜੀਤ ਸਿੰਘ ਸੀਗੇ, ਅਤੇ ਉਦੋਂ ਮਤਲਬ ਕਿ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਕਿਉਂਕਿ ਇਹ ਤੋਂ ਪਹਿਲਾਂ ਤਾਂ ਉਹਨਾਂ ਦੇ ਉਹਨਾਂ ਨੇ ਨਦੀਆਂ ਦੇ ਹਿਸਾਬ ਨਾਲ ਨਾਂ ਰੱਖਿਆ ਸੀ। ਇਹ ਤੋਂ ਬਾਅਦ ਰਾਜੇ ਮਹਾਰਾਜੇ ਬਾਬਰ ਹੋਰੀ ਜਾਂ ਜਹਾਂਗੀਰ ਹੋਰੀ ਇਹੀ ਆਉਂਦੇ ਰਹੇ, ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਆਏ, ਫਿਰ ਆਪਣਾ ਸਿੱਖਾਂ ਦਾ ਮਤਲਬ ਸਿੱਖ ਪੀਰੀਅਡ ਚੱਲਿਆ। ਉਸ ਸਮੇਂ ਪੰਜਾਬ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ ਸੀ? ਅਤੇ ਚਲੋ ਹੁਣ ਆਪਾਂ ਇਹ ਦੇਖਦੇ ਹਾਂ। During the time of the Delhi Sultanate, Mughals, Maharaja Ranjit Singh, Punjab known as Suba Lahore. ਇਹ ਤੁਸੀਂ ਧਿਆਨ ਰੱਖਿਓ ਤੇ ਇਹ ਕੁਐਸਚਨ ਮਤਲਬ ਕਿ ਇਹਨੂੰ ਇੱਕ ਆਹ ਪੁਆਇੰਟ ਯਾਦ ਰੱਖਿਓ, ਉਹ ਪੇਪਰ 'ਚ ਕਈ ਵਾਰੀ ਆਉਂਦਾ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਪੰਜਾਬ ਨੂੰ ਵੀ ਪੰਜਾਬ ਦੇ ਏਰੀਏ ਨੂੰ ਕੀ ਜਾਣਿਆ ਜਾਂਦਾ ਸੀ? ਇਹਨੂੰ ਸੂਬਾ ਲਾਹੌਰ ਨਾਲ ਜਾਣਿਆ ਜਾਂਦਾ ਸੀ, ਸੂਬਾ ਨਾ ਸੂਬਾ ਲਾਹੌਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਲਾਹੌਰ ਸੀ ਜਿਹੜਾ ਚਾਰ ਹਿੱਸਿਆਂ, ਚਾਰ ਮਤਲਬ ਪ੍ਰੋਵਿੰਸ 'ਚ ਜਾਂ ਪ੍ਰਾਂਤਾਂ, ਪ੍ਰੋਵਿੰਸ ਮਤਲਬ ਹੁੰਦਾ ਪ੍ਰਾਂਤਾਂ, ਤੇ ਚਾਰ ਪ੍ਰਾਂਤਾਂ 'ਚ ਵੰਡਿਆ ਹੋਇਆ ਸੀਗਾ। ਉਹ ਕਿਹੜੀਆਂ ਕਿਹੜੀਆਂ ਸੀ ਚਾਰ ਪ੍ਰਾਂਤਾਂ? ਲਾਹੌਰ, ਇਹ ਜਿਹੜੀ ਲਾਹੌਰ ਸੀਗੀ ਇਹ ਸਿੱਖ ਕੈਪੀਟਲ ਸਿੱਖ ਕੈਪੀਟਲ ਸੀ, ਠੀਕ ਆ। ਮਹਾਰਾਜਾ ਰਣਜੀਤ ਸਿੰਘ ਵੇਲੇ ਮਤਲਬ ਕਿ ਸਿੱਖ ਕੈਪੀਟਲ ਇਹ ਸ਼ਾਇਦ ਮੇ ਬੀ ਸਤਾਰਾਂ ਸੌ ਨੜਿਨਵੇਂ 'ਚ ਸ਼ਾਇਦ ਬਣ ਗਈ, ਮੇਰਾ ਪਰ ਪ੍ਰੋਪਰ ਯਾਦ ਨਹੀਂ, ਆਪਾਂ ਚਲੋ ਅੱਗੇ ਦੇਖਾਂਗੇ, ਅੱਗੇ ਹੁਣ ਆਪਾਂ ਉਹੀ ਕਰਨਾ। ਇਹ ਤੋਂ ਬਾਅਦ ਮੁਲਤਾਨ, ਠੀਕ ਹੈ, ਇੱਕ ਇਹ ਸੀ, ਇੱਕ ਹੈਗੀ ਸੀ ਪਿਸ਼ਾਵਰ, ਇੱਕ ਹੈਗੀ ਸੀ ਕਸ਼ਮੀਰ। ਪਿਸ਼ਾਵਰ ਮਤਲਬ ਕਿ ਫੇਮਸ ਹੈਗਾ ਸਨ ਟੈਂਪਲ ਕਰਕੇ। ਪਿਸ਼ਾਵਰ 'ਚ ਮਤਲਬ ਜਦੋਂ ਹਿਸਟਰੀ 'ਚ ਕਈ ਵਾਰੀ ਪੁੱਛ ਲੈਂਦੇ ਆ ਕਿ ਸਨ ਟੈਂਪਲ ਕਿੱਥੇ ਸੀ, ਵੈਸੇ ਤਾਂ ਇੱਕ ਗੁਜਰਾਤ 'ਚ ਵੀ ਹੈ ਅਤੇ ਉੜੀਸਾ 'ਚ ਵੀ ਹੈ, ਪਰ ਜਦੋਂ ਮਤਲਬ ਕਿ ਕਈ ਵਾਰੀ ਆਪਸ਼ਨ ਦੇ ਹਿਸਾਬ ਨਾਲ ਜੇ ਸਮਝੋ ਉਹ ਦੋ ਨਾ ਹੋਣ ਤਾਂ ਪਿਸ਼ਾਵਰ ਸਨ ਟੈਂਪਲ ਕਰਕੇ ਬਹੁਤ ਮਸ਼ਹੂਰ ਸੀ। ਹਿਸਟਰੀ ਹਿਸਟੋਰੀਕਲ ਟਾਈਮ ਦਾ ਇੱਕ ਸਨ ਟੈਂਪਲ ਹੈ ਇੱਥੇ ਪਿਸ਼ਾਵਰ 'ਚ, ਤਾਂ ਉਹਦੇ ਲਈ ਜਿਹੜਾ ਹੈਗਾ ਪਿਸ਼ਾਵਰ ਬਹੁਤ ਮਸ਼ਹੂਰ ਸੀਗਾ। ਅਤੇ ਦੂਆ ਦਾ ਆਇਆ ਅ ਮੋਰੱਕੋ ਟਰੈਵਲਰ ਇਬਨ ਬਤੂਤਾ। ਅਤੇ ਇੱਕ ਇਹ ਕੁਐਸਚਨ ਨੂੰ ਤੁਸੀਂ ਇਹਨੂੰ ਮਤਲਬ ਕਿ ਪੁਆਇੰਟ ਨੂੰ ਨਾ ਇੰਪੋਰਟੈਂਟ ਮਾਰਕ ਕਰਕੇ ਰੱਖਿਓ।
ਮੋਰੱਕੋ ਦੀ ਮੋਰੱਕੋ ਟਰੈਵਲਰ ਇਬਨ ਬਤੂਤਾ, ਇੱਕ ਇਬਨ ਬਤੂਤਾ ਆਇਆ ਸੀ, ਇਹਦਾ ਨਾਂ ਸੀ ਇਬਨ ਬਤੂਤਾ, come into the India come in India ਤੇਰਾਂ ਸੌ ਤੇਤੀ। ਇਹ ਤੇਰਾਂ ਸੌ ਤੇਤੀ ਚ ਆਇਆ ਸੀ ਡਿਊਰਿੰਗ ਦੀ ਮੁਹੰਮਦ ਬਿਨ ਤੁਗਲਕ। ਇਹ ਮਤਲਬ ਆਪਾਂ ਜਦੋਂ ਹਿਸਟਰੀ ਪੜਾਂਗੇ ਨਾ, ਇਹ ਜਿਹੜੇ ਹੈਗੇ ਮਤਲਬ ਕਿ ਮੁਗਲਸ ਆ ਜਾਣਗੇ ਤੇ ਦਿੱਲੀ ਸਲਤਨਤ ਦਿੱਲੀ ਸਲਤਨਤ ਆ ਜੂ, ਉਹਨਾਂ ਚ ਆਊਗਾ, ਤੁਗਲਕ ਡਾਇਨੈਸਟੀ ਆਊਗੀ ਤੇ ਉਹਨਾਂ ਦੇ ਵਿੱਚ ਹੈ ਇਹ ਮੁਹੰਮਦ ਬਿਨ ਤੁਗਲਕ। ਤੇ ਮੁਹੰਮ ਇਹ ਮੁਹੰਮਦ ਬਿਨ ਤੁਗਲਕ ਹੈਗਾ ਸੀ ਜਦੋਂ, ਉਦੋਂ ਆਇਆ ਸੀ ਇਬਨ ਬਤੂਤਾ ਤੇਰਾਂ ਸੌ ਤੇਤੀ ਚ ਤੇ ਇਹਨੇ ਬੁੱਕ ਲਿਖੀ ਸੀ ਇੱਕ ਰੋਹਿਲਾ। He wrote a book Rohilla and he mention ਤੇ ਇਹਨੇ ਜਿਹੜਾ ਅਬੋਹਰ ਆ ਨਾ, ਅਬੋਹਰ ਨੂੰ ਮਤਲਬ ਕਿ ਪੰਜਾਬ, ਜਿਹੜਾ ਪੰਜਾਬ ਦੇ ਵਿੱਚ ਹੈ ਇਸ ਵਕਤ ਅਬੋਹਰ, ਉਹਨੂੰ ਕਿਹਾ ਸੀ ਵੀ ਇਹ ਹਿੰਦੁਸਤਾਨ ਦਾ ਜਿਹੜਾ ਪਹਿਲਾ ਸ਼ਹਿਰ ਹੈ। ਅਬੋ he mention he mention the Abohar as a first town of the Hindustan in ਤੇਰਾਂ ਸੌ ਇਕਤਾਲੀ। ਇਹਨੇ ਤੇਰਾਂ ਸੌ ਇਕਤਾਲੀ ਦੇ ਵਿੱਚ ਅਬੋਹਰ ਨੂੰ ਮਤਲਬ ਮੈਂਸ਼ਨ ਕਰਿਆ ਸੀਗਾ। ਕੀ ਕਹਿ ਕੇ ਮੈਂਸ਼ਨ ਕਰਿਆ ਸੀ? First town of the Hindustan. And Punjab word for mention in the Rohilla book first time. And ਜਿਹੜਾ ਮਤਲਬ ਕਿ ਪੰਜਾਬ ਵਰਡ ਆ ਨਾ, ਜਿਹੜਾ ਅੱਜ ਦੇ ਟਾਈਮ ਆਪਾਂ ਯੂਜ਼ ਕਰ ਰਹੇ ਹਾਂ, ਇਹ ਸਾਰਿਆਂ ਨੂੰ ਪਹਿਲੇ ਇਹਦੀ ਬੁੱਕ 'ਚ ਮੈਂਸ਼ਨ ਕਰਿਆ ਹੋਇਆ ਸੀ। ਔਰ ਕਿਹੜੀ ਬੁੱਕ 'ਚ? ਰੋਹਿਲਾ 'ਚ। ਫਸਟ ਟਾਈਮ ਇਹਦੀ ਬੁੱਕ 'ਚ ਲਿਖਿਆ ਸੀ ਪੰਜਾਬ, ਮਤਲਬ ਸਾਰਾ ਜਿਹੜਾ ਇਹ ਆਪਾਂ ਅੱਜ ਦੇ ਟਾਈਮ ਵੀ ਵਰਤ ਰਹੇ ਹਾਂ, ਇਹ ਜਿਹੜਾ ਸਾਰਾ ਸ਼ਬਦ ਹੈ, ਇਹ ਪਹਿਲੀ ਵਾਰ ਰੋਹਿਲਾ ਬੁੱਕ ਦੇ ਵਿੱਚ ਮੈਂਸ਼ਨ ਕਰਿਆ ਹੋਇਆ ਸੀਗਾ। ਤੇ ਜਹਾਂਗੀਰ Jahangir also mention the Punjab word in his autobiography Tuzk-e Jahangiri. ਚਲੋ ਵੈਸੇ ਇਹ ਪੁਆਇੰਟ ਯਾਦ ਕਰਨ ਵਾਲਾ ਤਾਂ ਹੈ ਨਹੀਂ ਕਿ ਜਹਾਂਗੀਰ ਨੇ ਵੀ ਮੈਂਸ਼ਨ ਕਰਿਆ, ਪਰ ਤੁਸੀਂ ਇਹ ਯਾਦ ਰੱਖਿਓ ਕਿ ਜਹਾਂਗੀਰ ਦੀ ਆਟੋਬਾਇਓਗ੍ਰਾਫੀ ਦਾ ਨੇਮ, ਇਹ ਆਪਣਾ ਹਿਸਟਰੀ 'ਚ ਕੁਐਸਚਨ ਬਣਦੀ ਬਣਦਾ। ਜਹਾਂਗੀਰ ਦੀ ਮਤਲਬ ਕਿ ਆਟੋਬਾਇਓਗ੍ਰਾਫੀ ਕਿਹੜੀ ਹੈ? ਤੁਜ਼ਕੇ ਜਹਾਂਗੀਰੀ, ਠੀਕ ਹੈ। ਇਹਨੇ ਵੀ ਮਤਲਬ ਜਹਾਂਗੀਰ ਨੇ ਮਤਲਬ ਮੈਂਸ਼ਨ ਕਰਿਆ ਹੋਇਆ ਹੈਗਾ। ਇਹ ਤਾਂ ਆਪਾਂ ਸਿਰਫ ਇੰਨਾ ਕੁ ਆਪਾਂ ਜਾਣਕਾਰੀ ਲਈ ਯਾਦ ਰੱਖ ਰਹੇ ਹਾਂ ਕਿ ਜਹਾਂਗੀਰ ਨੇ ਮੈਂਸ਼ਨ ਕਰਿਆ, ਪਰ ਜਿਹੜਾ ਪੁਆਇੰਟ ਹੈ ਕਿ ਕਿੱਥੇ ਮੈਂਸ਼ਨ ਕਰਿਆ ਹੋਇਆ, ਇਹ ਇਹਨੇ ਤੁਜ਼ਕੇ ਜਹਾਂਗੀਰੀ, ਇਹ ਨਹੀਂ ਮਤਲਬ ਕਿ ਇਹਦੀ ਆਟੋਬਾਇਓਗ੍ਰਾਫੀ ਆ, ਉਹਦੇ ਵਿੱਚ ਮੈਂਸ਼ਨ ਕਰਿਆ ਹੋਇਆ। Name of the Punjab in the modern history. ਜਿਹੜਾ ਅੱਜ ਦੇ ਟਾਈਮ ਆਪਾਂ ਮਤਲਬ ਕਿ ਪੰਜਾਬ ਸ਼ਬਦ ਵਰਤ ਰਹੇ ਹਾਂ ਜਾਂ ਮਾਡਰਨ ਹਿਸਟਰੀ ਜਿਹੜੀ ਆਪਾਂ ਕਰਾਂਗੇ, ਜਦੋਂ ਕਿ ਆਪਣੇ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਜਾਂ ਮਤਲਬ ਕਿ ਰਿਵੋਲਟ ਹੋਇਆ ਸੀ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਪੰਜਾਬ ਦਾ ਨਾਂ ਕਿੰਨਾ ਨੇ, ਮਤਲਬ ਕਿ ਕਾ ਜਿਹੜਾ ਅਫੀਸ਼ੀਅਲ ਨਾਮ ਆ ਪੰਜਾਬ ਦਾ, ਉਹ ਕਿਵੇਂ ਚੱਲ ਰਿਹਾ ਜਾਂ ਕਿੰਨਾ ਨੇ ਮਤਲਬ ਉਹਨੂੰ ਸ਼ੁਰੂਆਤ ਕੀਤਾ, ਉਹ ਸਾਰਾ ਕੁਛ ਆਪਾਂ ਮਤਲਬ ਕਿ ਉਦੋਂ ਪੜ੍ਹਾਂਗੇ ਜਦੋਂ ਆਪਣੇ ਅੰਗਰੇਜ਼ ਮਤਲਬ ਕਿ ਐਂਟਰ ਹੋ ਜਾਂਦੇ ਆ ਇੰਡੀਆ 'ਚ। ਤੇ ਚਲੋ ਇਹ ਵੀ ਆਪਾਂ ਦੇਖ ਲੈਂਦੇ ਹਾਂ। After the revolt of eighteen fifty-seven, Punjab extended up to Delhi and uh, Delhi and Hisar. Sorry sorry ਯਾਰ, ਚਲੋ ਆਪਾਂ ਇੱਕ minute. After the revolt of eighteen fifty-seven, ਜਿਹੜਾ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਇਆ ਸੀਗਾ, ਤੁਸੀਂ ਜਿਹਨੇ ਮਾਡਰਨ ਹਿਸਟਰੀ ਪੜ੍ਹੀ ਉਹਨਾਂ ਨੂੰ ਪਤਾ ਹੋਊ ਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਕੀ ਸੀਗਾ ਤੇ ਉਹਨੂੰ ਕੀ ਕਹਿੰਦੇ ਆ। ਇਹਨੂੰ ਆਪਾਂ ਮਤਲਬ ਕਿ ਹੋਰ ਨਾਂ ਨਾਲ ਨਾਮ ਨਾਲ ਵੀ ਜਾਣਦੇ ਹਾਂ। ਇਹ ਇਹਨੂੰ ਆਪਾਂ ਜਾਣਦੇ ਹਾਂ ਫਸਟ ਵਾਰ ਆਫ ਇੰਡੀਪੈਂਡੈਂਸ ਤੇ ਇਹਨੂੰ ਜਾਂ ਕਹਿੰਦੇ ਸਿਪਾਹੀ ਮਿਊਟੀਨੀ ਕਹਿੰਦੇ ਆ ਇਹਨੂੰ ਆਪਾਂ।
ਠੀਕ ਹੈ। After the revolt of eighteen fifty-seven, Punjab extended up to Delhi and Delhi and Hisar and merged in the Punjab in eighteen fifty-eight, and the modern name of the Punjab given by the British. ਮਤਲਬ ਕਿ ਜਿਹੜਾ ਮਾਡਰਨ ਨੇਮ, ਮਤਲਬ ਕਿ ਅਫੀਸ਼ੀਅਲ ਆਪਾਂ ਜਿਹੜਾ ਨਾਮ ਵਰਤ ਰਹੇ ਹਾਂ ਪੰਜਾਬ, ਇਹ ਮਤਲਬ ਕਿ ਬ੍ਰਿਟਿਸ਼ ਨੇ ਦਿੱਤਾ ਸੀਗਾ। ਅਤੇ ਜਿਹੜਾ ਦਿੱਲੀ ਅਤੇ ਹਿਸਾਰ ਸੀਗਾ, ਇਹ ਏਟੀਨ ਫਿਫਟੀ ਏਟ 'ਚ ਮਤਲਬ ਕਿ ਪੰਜਾਬ 'ਚ ਹੀ ਮਰਜ ਕਰਤਾ ਸੀਗਾ। ਪਰ ਆਪਾਂ ਇਹ ਤੋਂ ਬਾਅਦ ਮੈਂ ਮਤਲਬ ਕਿ ਮੇਰੀਆਂ ਜਿਹੜੀਆਂ ਅੱਗੇ ਵਾਲੀਆਂ ਪੀ ਡੀ ਐਫ ਨੇ, ਉਹਨਾਂ 'ਚ ਆਪਾਂ ਦਿੱਲੀ ਬਾਰੇ ਵੀ ਚਰਚਾ ਕਰਾਂਗੇ ਕਿ ਪੰਜਾਬ ਦੀ ਵੰਡ 'ਚੋਂ ਕਦੋਂ ਵੰਡ ਹੋਈ ਹੈ ਜਾਂ ਕਿੰਨੇ ਕਿੰਨੇ ਸਾਲਾਂ ਬਾਅਦ ਜਾਂ ਕਿਸ ਨੇ ਐਡ ਕੀਤੀ। ਵੈਸੇ ਮੈਂ ਤੁਹਾਨੂੰ ਮੋਟਾ ਮੋਟਾ, ਚਲੋ ਆਪਾਂ ਉਹ ਕਰ ਲੈਂਦੇ ਹਾਂ। ਜਿਹੜੀ ਦਿੱਲੀ ਹੈ, ਪੰਜਾਬ ਤੋਂ ਉੱਨੀ ਸੌ ਗਿਆਰਾਂ 'ਚ ਅੱਡ ਹੋਈ ਸੀ, ਠੀਕ ਹੈ। ਉੱਨੀ ਸੌ ਗਿਆਰਾਂ 'ਚ ਕਿਵੇਂ ਅੱਡ ਹੋਈ? ਐ ਮਤਲਬ ਕਿ ਅੰਗਰੇਜ਼ਾਂ ਦਾ ਕਿੰਗ ਆਇਆ ਸੀਗਾ ਜਾਰਜ ਫਾਈਵ, ਠੀਕ ਹੈ, ਜਾਰਜ ਫਾਈਵ। ਇਹ ਮਤਲਬ ਕਿ ਅੰਗਰੇਜ਼ਾਂ ਦਾ ਸਿਰਫ ਪਹਿਲਾ, ਮਤਲਬ ਕਿ ਇਕਲੌਤਾ ਕਿੰਗ ਸੀਗਾ ਜਿਹੜਾ ਜਿਹਨੇ ਇੰਡੀਆ 'ਚ ਵਿਜ਼ਿਟ ਕਰਿਆ ਅਤੇ ਇੰਡੀਆ ਵਿਜ਼ਿਟ ਕਰਿਆ ਜਿਹਨੇ। ਅਤੇ ਇਹਨੇ ਉੱਨੀ ਸੌ ਗਿਆਰਾਂ 'ਚ ਮੰਨ ਲਓ ਉਦੋਂ ਹੁੰਦਾ ਸੀ ਆਪਣੇ ਜਿਹੜੇ ਤੁਸੀਂ ਪੜ੍ਹਿਆ ਹੋਊਗਾ ਕਿ ਲਾਰਡ ਡਲਹੌਜੀ, ਲਾਰਡ ਹਾਰਡਿੰਗ। ਉੱਨੀ ਸੌ ਗਿਆਰਾਂ 'ਚ ਨਾ ਲਾਰਡ ਹਾਰਡਿੰਗ ਆਪਣਾ ਜਿਹੜਾ ਹੈਗਾ ਸੀ, ਮਤਲਬ ਉੱਨੀ ਸੌ, ਹਾਂ, ਲਾਰਡ ਹਾਰਡਿੰਗ ਸੀ ਉੱਨੀ ਸੌ ਗਿਆਰਾਂ 'ਚ। ਲਾਰਡ ਹਾਰਡਿੰਗ, ਇਹਨੇ ਦਿੱਲੀ ਦਰਬਾਰ ਨੂੰ ਔਰਗਨਾਈਜ਼ ਕਰਿਆ ਸੀਗਾ, ਔਰਗਨਾਈਜ਼ ਦਿੱਲੀ ਦਰਬਾਰ। ਅਤੇ ਦਿੱਲੀ ਦਰਬਾਰ 'ਚ ਮਤਲਬ ਕਿ ਜਿਹੜਾ ਕਿੰਗ ਹੈ, ਕਿੰਗ ਦਾ welcome ਕਰਨ ਲਈ ਦਿੱਲੀ ਦਰਬਾਰ ਨੂੰ ਔਰਗਨਾਈਜ਼ ਕਰਿਆ ਸੀ। ਅਤੇ ਕਿੰਗ ਨੇ ਅਨਾਊਂਸ ਕਰਤਾ ਕਿ ਜਿਹੜੀ ਉੱਨੀ ਸੌ ਗਿਆਰਾਂ 'ਚ ਕਿੰਗ ਨੇ ਅਨਾਊਂਸ ਕਰਿਆ, ਅਨਾਉਂਸਡ ਉੱਨੀ ਸੌ ਗਿਆਰਾਂ 'ਚ ਵੀ ਦਿੱਲੀ ਹੈ ਜਿਹੜੀ ਉਹ ਬ੍ਰਿਟਿਸ਼ ਇੰਡੀਆ ਦੀ ਜਿਹੜੀ ਹੀ ਕੈਪੀਟਲ ਹੋਊਗੀ। ਅਤੇ ਇਸ ਟਾਈਮ ਜਿਹੜੀ ਹੈਗੀ ਦਿੱਲੀ ਸੈਪਰੇਟ, ਮਤਲਬ ਕਿ ਉੱਨੀ ਸੌ ਗਿਆਰਾਂ 'ਚ ਸੈਪਰੇਟ ਕਰਤੀ ਸੀ। ਅਤੇ ਪੰਜਾਬ ਦੀ ਵੰਡ ਵੀ ਪਹਿਲਾਂ ਉੱਨੀ ਸੌ ਮਤਲਬ ਕਿ ਉੱਨੀ ਸੌ, ਹਾਂ, ਉੱਨੀ ਸੌ ਗਿਆਰਾਂ 'ਤੇ ਇੱਕ ਵਾਰੀ ਉੱਨੀ ਸੌ ਸ਼ਾਇਦ ਪੰਜ 'ਚ, ਪਤਾ ਨਹੀਂ ਉੱਨੀ ਸੌ ਇੱਕ 'ਚ ਹੋਈ ਹੋਈ ਹੈ, ਨਾਰਥ ਵੈਸਟ ਫਰੰਟੀਅਰ ਪ੍ਰੋਵਿੰਸ ਮਤਲਬ ਕਿ ਸੈਪਰੇਟ ਕਰੀ ਸੀ। ਉਹ ਆਪਾਂ ਕੱਲ੍ਹ ਨੂੰ ਦੇਖਾਂਗੇ। ਦੋ ਉੱਨੀ ਸੌ ਮਤਲਬ ਸੰਤਾਲੀ 'ਚ ਹੋਈ, ਬਾਊਂਡਰੀ ਕਮਿਸ਼ਨ ਦੇ ਅੰਡਰ ਹੋਈ। ਅਤੇ ਇਹ ਤੋਂ ਬਾਅਦ ਹੋਈ ਉੱਨੀ ਸੌ ਛਿਆਹਠ 'ਚ, ਜਦੋਂ ਮਤਲਬ ਕਿ ਸ਼ਾਹ ਕਮਿਸ਼ਨ ਆਇਆ ਜਾਂ ਮਤਲਬ ਕਿ ਪੰਜਾਬ ਹਰਿਆਣਾ ਸੈਪਰੇਟ ਕਰੇ, ਹਿਮਾਚਲ ਪ੍ਰਦੇਸ਼ ਸੈਪਰੇਟ ਕਰਿਆ। ਅਤੇ ਉਹ ਆਪਾਂ ਮਤਲਬ ਕਿ ਕੱਲ੍ਹ ਨੂੰ ਸਭ ਕੁਛ ਦੇਖਾਂਗੇ। ਅਤੇ ਬਸ ਅੱਜ ਦੀ ਕਲਾਸ ਇੰਨੀ ਸੀਗੀ ਅਤੇ ਮੈਨੂੰ ਉਮੀਦ ਆ ਤੁਹਾਨੂੰ ਕਲਾਸ ਪਸੰਦ ਆਈ ਹੋਊਗੀ। ਅਤੇ ਜਿਨ੍ਹਾਂ ਨੂੰ ਕਲਾਸ ਵਧੀਆ ਲੱਗੀ, ਉਹ ਆਪਣਾ ਚੈਨਲ ਨੂੰ ਸ਼ੇਅਰ subscribe ਜ਼ਰੂਰ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੁਰੂ ਮਤਲਬ ਕਿ ਸ਼ੇਅਰ ਕਰ ਦਿਓ, ਤਾਂ ਜੋ ਉਹਨਾਂ ਨੂੰ ਵੀ ਪੜ੍ਹਾਈ 'ਚ ਮਦਦ ਮਿਲ ਸਕੇ। ਅਤੇ ਜਿਹੜੇ ਮਤਲਬ ਕਿ ਬੱਚੇ ਅਫੋਰਡ ਨਹੀਂ ਕਰ ਸਕਦੇ ਨਾ, ਵੀ ਜਿਨ ਜਿਨ੍ਹਾਂ ਨੂੰ ਐਂ ਆ ਵੀ ਅਸੀਂ ਪੇਡ ਕੋਰਸ ਨਹੀਂ ਲੈ ਸਕਦੇ, ਉਹ ਆਪਣਾ ਚੈਨਲ ਨੂੰ ਜੁਆਇਨ ਕਰ ਲਓ, ਸਾਰਾ ਕੁਛ ਤੁਹਾਨੂੰ ਫਰੀ ਮਿਲੂਗਾ। ਕਿਉਂਕਿ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਮੈਂ ਕੋਈ ਪੇਡ ਕੋਰਸ ਚਲਾਵਾਂ, ਮੈਂ ਆਪਦੀ ਜੋਬ ਵੀ ਕਰਨੀ ਹੁੰਦੀ ਹੈ। ਅਤੇ ਬਸ ਤੁਸੀਂ ਆਪਦਾ ਜਿਹੜਾ ਹੈਗਾ ਚੈਨਲ ਨੂੰ ਇੱਥੋਂ ਮਤਲਬ ਕਿ ਫਰੀ ਪੜ੍ਹ ਸਕਦੇ ਹੋ, ਮੈਂ ਜ਼ਿਆਦਾ ਤੋਂ ਜ਼ਿਆਦਾ ਨਹੀਂ ਕਹਿੰਦਾ, ਮੈਂ ਬਸ ਚਾਰ ਜਾਂ ਸਾਢੇ ਚਾਰ ਮਹੀਨੇ ਤੱਕ ਮੈਂ ਮਤਲਬ ਕਿ ਤੁਹਾਡਾ ਸਿਲੇਬਸ ਕੰਪਲੀਟ ਕਰਵਾ ਦੂੰਗਾ, ਜਿਵੇਂ ਵੀ ਕਰਵਾਵਾਂ, ਅਤੇ ਇੰਨਾ ਕੁ ਡੀਪਲੀ ਕਰਵਾਉਣਾ ਤੁਹਾਨੂੰ, ਜਿਨ੍ਹਾਂ ਨੇ ਕਰਿਆ ਵੀ ਹੋਊਗਾ ਉਹ ਵੀ ਚੈੱਕ ਕਰ ਲਓ। ਇਹੀ ਕੰਟੈਂਟ ਤੁਹਾਨੂੰ ਪੇਡ ਵਾਲੀਆਂ 'ਚ ਮਿਲੂ ਜਿਹੜਾ ਤੁਹਾਨੂੰ ਉਰੇ ਫਰੀ ਵਾਲੀਆਂ 'ਚ ਮਿਲ ਰਿਹਾ। ਅਤੇ ਤੁਸੀਂ ਆਪਦਾ ਚੈਨਲ ਨੂੰ ਕਰ ਲਓ ਜੁਆਇਨ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਅਤੇ ਅੱਜ ਆਪਾਂ ਪੰਜਾਬ ਜੀਕੇ ਦੀ ਜਿਹੜੀ ਹੈਗੀ ਕਲਾਸ ਲਾ ਲਈ, ਅਤੇ ਇਹ ਤੋਂ ਬਾਅਦ ਆਪਣੀ ਪੰਜਾਬ ਜੀਕੇ ਹੁਣ ਡੇਲੀ ਚੱਲੀ ਜਾਊਗੀ ਅਤੇ ਮੈਥ ਆਪਣਾ ਡੇਲੀ ਚੱਲ ਰਿਹਾ ਹੈ। ਹੁਣ ਇਹ ਤੋਂ ਬਾਅਦ ਪੰਜਾਬ ਜੀਕੇ ਤੋਂ ਬਾਅਦ ਮੈਥ ਦੀ ਕਲਾਸ ਸਟਾਰਟ ਹੋ ਜਾਊਗੀ। ਅਤੇ ਸਿੰਪਲੀਫਿਕੇਸ਼ਨ ਦੀ ਅੱਜ ਕਲਾਸ ਨੰਬਰ ਤਿੰਨ ਹੈ ਅਤੇ ਆਪਾਂ ਬਿਲਕੁਲ ਬੇਸਿਕ ਤੋਂ ਚੱਲ ਰਹੇ ਹਾਂ ਸਿੰਪਲੀਫਿਕੇਸ਼ਨ ਦਾ। ਦੋ ਕਲਾਸਾਂ ਬੇਸਿਕ ਆਪਾਂ ਕਰਨੀਆਂ, ਅੱਜ ਥੋੜ੍ਹਾ ਜਿਹਾ ਹੋਰ ਲੈਵਲ ਅਪ ਕਰਾਂਗੇ। ਚਾਰ ਜਾਂ ਪੰਜ ਕਲਾਸਾਂ 'ਚ ਆਪਣਾ ਮਤਲਬ ਕਿ ਸਾਰਾ ਆਪਾਂ ਟੋਪਿਕ ਨਿਬੇੜ ਦਿਆ ਕਰਾਂਗੇ ਮੈਥ ਦਾ। ਅਤੇ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਇੰਡੀਅਨ ਪੋਲਿਟੀ ਵੀ ਸਟਾਰਟ ਕਰ ਲਾਂਗੇ, ਬਿਲਕੁਲ ਬੇਸਿਕ ਤੋਂ, ਹਿਸਟਰੀ ਤੋਂ ਲੈ ਕੇ ਏ ਟੂ ਜ਼ੈਡ, ਉਹਦੇ ਪੱਚੀ ਦੇ ਪੱਚੀ ਪਾਰਟ ਅਤੇ ਸਾਰੇ ਆਰਟੀਕਲ, ਤਿੰਨ ਸੌ ਪਚਾਨਵੇਂ ਆਰਟੀਕਲ, ਬਸ ਜਿੰਨੇ ਵੀ ਸ਼ਡਿਊਲ ਨੇ ਸਭ ਕੁਛ ਆਪਾਂ ਕੰਪਲੀਟ ਕਰ ਲੈਣਾ ਅਤੇ ਇੱਕ ਅੱਧੇ ਦਿਨ ਤੱਕ ਆਪਾਂ ਮਤਲਬ ਕੰਪਿਊਟਰ ਵੀ ਸਟਾਰਟ ਕਰ ਲਾਂਗੇ। ਅਤੇ ਬਸ ਇਹ ਕਲਾਸ ਇੰਨੀ ਸੀ, ਅਤੇ ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ ਉਹ ਚੈਨਲ ਨੂੰ SUBSCRIBE ਜ਼ਰੂਰ ਕਰ ਲਿਓ। ਅਤੇ ਕਈ ਵਾਰੀ ਕਲਾਸ ਚੱਲਦੀ ਚੱਲਦੀ ਜਿਨ੍ਹਾਂ ਨੇ ਨਵੇਂ ਨਵੇਂ ਆਏ ਨੇ ਉਹਨਾਂ ਨੂੰ ਵੀ ਬਸ ਇਹੀ ਬੇਨਤੀ ਹੱਥ ਜੋੜ ਕੇ, ਅਤੇ ਆਪਣੇ ਜਿਹੜੀ ਕਲਾਸ ਨੂੰ SUBSCRIBE ਜ਼ਰੂਰ ਕਰ ਲਿਓ, ਚੈਨਲ ਨੂੰ SUBSCRIBE ਕਰ ਲਿਓ। ਅਤੇ ਆਪਣਾ ਟੈਲੀਗ੍ਰਾਮ ਲਿੰਕ ਜਿਹੜਾ ਹੈਗਾ ਤੁਹਾਨੂੰ ਬਾਇਓ 'ਚ ਮਿਲ ਜੂਗਾ ਅਤੇ ਚੈਨਲ ਦੀ ਬਾਇਓ 'ਚ ਪਿਆ ਹੈਗਾ, ਵੈਸੇ ਮੈਂ ਡਿਸਕ੍ਰਿਪਸ਼ਨ 'ਚ ਇਹਦੀ 'ਤੇ ਲਿਖ ਦੂੰਗਾ ਅਤੇ ਚੈਨਲ ਦੀ ਬਾਇਓ 'ਚ ਲਿੰਕ ਪਿਆ, ਅਤੇ ਉੱਥੋਂ ਤੁਸੀਂ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ। ਅਤੇ YouTube 'ਤੇ ਜਾਂ ਤੁਸੀਂ ਟੈਲੀਗ੍ਰਾਮ 'ਤੇ ਸਰਚ ਮਾਰ ਲਓ, ਜੇ ਕਈ ਵਾਰੀ ਨਹੀਂ ਮਿਲਦਾ, Job Point Punjab, ਅਤੇ ਆਪਣੀ ਜਿਹੜੀ ਆਹ ਆਪਣੀ ਫੋਟੋ ਲੱਗੀ ਹੋਈ ਹੈ, ਮਤਲਬ ਸਾਰੇ ਕਿਤੇ ਸੇਮ ਹੀ ਫੋਟੋ ਲੱਗੀ ਹੋਈ ਹੈਗੀ। ਅਤੇ ਚਲੋ ਬਸ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਲਾਸ ਨੂੰ ਇੰਨਾ ਐਂਡ ਤੱਕ ਦੇਖਿਆ ਅਤੇ ਆਪਣਾ ਪੜ੍ਹੀ ਚੱਲੋ, ਮਿਹਨਤ ਕਰੀ ਚੱਲੋ।